ਚੈਂਪੀਅਨ ਰਿਹਾ, ਕਿੱਥੋਂ ਆਇਆ ਬਈ ਚੈਂਪੀਅਨ ਇਹ?
ਇਹ ਆਪਣਾ ਮਾਣੂ ਕੇ ਸੰਧੂ ਤੋਂ।
ਮਾਣੂ ਕੇ ਸੰਧੂ ਤੋਂ ਚੈਂਪੀਅਨ ਆਇਆ।
ਬਾਈ ਨੂੰ ਗਿਫਟ ਹੀ ਦਿੱਤਾ ਸੀ ਇੱਕ ਆਪਾਂ।
ਗਿਫਟ ਹੀ ਕਰਿਆ ਸੀਗਾ, ਅੱਛਾ ਵੀ ਯਾਰੀ ਦੋਸਤੀ ਦੇਤਾ ਹੈ।
ਹਾਂ, ਆਪਾਂ ਯਾਰੀ ਦੋਸਤੀ ਦਿੱਤਾ ਸੀ।
ਠੀਕ, ਕੱਲ ਇੱਕ ਸਾਲ ਦਾ ਹੋ ਗਿਆ ਪੂਰਾ, ਦੰਦ ਜਾਣ ਕੇ ਪਹਿਲਾਂ ਹਿੱਟ ਗਿਆ ਇਹ।
ਸਾਲ ਦਾ ਹੋਇਆ ਬਾਈ ਜੀ ਵੀਹ ਤਰੀਕ ਨੂੰ। ਹਾਂਜੀ ਹਾਂਜੀ ਹਾਂਜੀ। ਦੰਦ, ਹਾਂਜੀ, ਦੰਦ ਪਹਿਲਾਂ ਸੁੱਟ ਗਿਆ ਜੀ।
ਠੀਕ ਹੈ, ਦੋ ਵੱਡੇ ਬੱਕਰੇ ਵੀ ਆ, ਆ ਵੀ ਆਪਾਂ ਰਿਜ਼ਲਟ ਸਾਹਮਣੇ ਖੜੇ ਆ ਬੱਕਰਿਆਂ ਦੇ ਹਨਾ, ਕਾਲੇ ਦਾ ਆ ਸ਼ੇਰੇ ਦਾ।
ਹਾਂਜੀ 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 ਹਾਂਜੀ।
ਬਾਈ ਦਾ ਨਾਂ ਕਿਉਂ ਨਹੀਂ? ਤੂੰ ਕਿੰਨੇ ਦਿਨਾਂ, ਚਾਲੀ ਦਿਨਾਂ ਦਾ ਲਿਆ ਸੀ?
ਹਾਂ ਬਾਈ, ਹਾਂ ਬਾਈ, ਹਾਂ ਬਾਈ, ਚੁੰਗਣੀ ਦੇ ਨੂੰ ਸਾਲ ਭਰ।
ਠੀਕ ਹੈ, ਤੂੰ ਆਪ ਪਾਲਿਆ ਫਿਰ ਘਰੇ, ਚੁੰਗਣੀ ਤੇ ਪਾਲਿਆ ਫਿਰ ਇਹ?
ਬੰਦੇ ਨੇ ਪੌਕਸ ਵਾਲੀ ਬੱਕਰੀ ਲਿਆ ਕੇ ਆਪਣੇ ਮਾਲ ਦੇ ਵਿੱਚ ਵਾੜਤੀ, ਬੱਕਰੇ ਕ੍ਰਾਸ ਕਰਾਈ। ਉਹ ਤਾਂ ਮੈਨੂੰ ਬਾਅਦ ਚ ਪਤਾ ਲੱਗਿਆ, ਜੇ ਪਹਿਲਾਂ ਪਤਾ ਲੱਗਿਆ ਮੈਂ ਛੱਡਦਾ ਹੀ ਨਹੀਂ ਸੀ।
ਓਹੋ, ਜੇ ਥੱਲੇ ਉਹਨੇ ਬੱਚਾ ਹੀ ਨਾ ਰਜਾਇਆ ਉਹਦਾ ਕੋਈ ਫਾਇਦਾ ਨਹੀਂ। ਉਹ ਤੁਹਾਨੂੰ ਇਹਦੀਆਂ ਪੱਠਾ ਦਿਖਾਉਣੀਆਂ, ਪਹਿਲਾਂ ਆਪਾਂ ਬੱਕਰੇ ਲੈ ਦੇਖੋ ਬਈ, ਇਹਨੂੰ ਕਹਿੰਦੇ ਆ ਚੀਜ਼, ਇਹ ਹੁੰਦਾ ਕੈਮਰਾ ਬਾਈ, ਇਹ ਹੁੰਦਾ ਬਾਈ ਬਲੱਡ, ਇਹ ਬਾਈ ਪੱਠਾਂ ਇਹਦੀਆਂ ਆਪਣੇ ਦੀਆਂ ਹੈ।
ਇਹ ਆਪਣੇ ਬਾਈ ਦੋ ਸਾਲਾਂ ਬਾਅਦ ਨਾ ਮੈਂ ਬਾਈ ਪੰਮੇ ਨੂੰ ਵੀ ਇੱਕ ਵਾਰ ਕਿਹਾ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਆਏ ਆ ਬਾਈ ਕਾਲੇ ਕੇ ਮੇਲੇ ਦੇ ਉੱਤੇ। ਕਾਲੇ ਕੇ ਮੇਲੇ ਦੇ ਉੱਤੇ ਆਹ ਸਟਾਲ ਲਾਈ ਹੈ ਢਿੱਲੋਂ ਗੋਟ ਫਾਰਮ ਸਾਹਮਣੇ ਲੱਗਿਆ ਹੋਇਆ ਪੋਸਟਰ, ਸ਼ਾਰਟ ਵਿੱਚ ਲਾਵਾਂਗੇ ਸਾਰੇ ਆਪਾਂ। ਨਾਲ ਆਪਣੇ ਡਾਕਟਰ ਅਰਸ਼ਦ ਹੈ ਚੈਂਪੀਅਨ ਫੂਲੇਵਾਲ ਤੋਂ, ਨਾਲ ਮੁੰਡਾ ਅਮਨ ਆਪਣੇ ਅਮਨਾ ਮਲਕਾਣੇ ਤੋਂ, ਇਹਦਾ ਵੀ ਬੱਕਰਾ ਚੈਂਪੀਅਨ ਆ ਖੜਾ ਜਿਹੜਾ ਨਾਲ ਦੋ ਦੰਦ ਦੇ ਵਿੱਚ। ਸਾਰੀ ਜਾਣਕਾਰੀ ਲਵਾਂਗੇ, ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਈ, ਕੋਈ ਬੱਚਾ ਬੁੱਚਾ ਬੁੱਕ ਕਰਾਉਣਾ ਹੋਇਆ ਜਾਂ ਕੋਈ ਕ੍ਰੋਸਿੰਗ ਕ੍ਰੋਸਿੰਗ ਫਿਰ ਆਪ ਦੀ ਬੱਕਰੀ ਕਰਾਉਣੀ ਹੋਈ, ਉਹ ਗੱਲਬਾਤ ਸਾਰੀ ਕਰਾਂਗੇ ਆਪਾਂ। ਵੀਡੀਓ 'ਚ ਬਣੇ ਰਹੋ, ਚੰਗੀ ਲੱਗੀ ਸ਼ੇਅਰ ਕਰ ਦਿਓ ਤੇ ਨਾਲ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿੰਦੇ ਰਹੋ। ਪਹਿਲਾਂ ਗੱਲ ਆਪਾਂ ਕਰਦੇ ਹਾਂ ਢਿੱਲੋਂ ਨਾਲ। ਕੀ ਹਾਲ ਆ ਢਿੱਲੋਂ ਸਾਹਿਬ?
ਸਤਿ ਸ਼੍ਰੀ ਅਕਾਲ ਜੀ Tiwana Sahib.
ਸਤਿ ਸ਼੍ਰੀ ਅਕਾਲ ਜੀ। ਹੋਰ ਘਰ ਪਰਿਵਾਰ ਠੀਕ ਹੈ?
ਬਹੁਤ ਬਹੁਤ ਵਧੀਆ ਜੀ Tiwana Sahib.
ਤੇ ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਬਈ ਪਰਿਚੈ ਦੇ ਦੇ ਵੀ ਆਪਣਾ ਪਿੰਡ ਕਿਹੜਾ, ਕਿੱਥੇ ਪੈਂਦਾ ਹੈ?
ਮੇਰਾ ਪਿੰਡ ਹੈਗਾ ਜੀ ਜ਼ਿਲ੍ਹਾ ਬਠਿੰਡਾ, ਪਿੰਡ ਭਗਵਾਨਗੜ੍ਹ ਭੁੱਖਿਆਂ ਵਾਲੀ ਕਹਿੰਦੇ ਆ ਜੀ।
ਭਗਵਾਨਗੜ੍ਹ ਭੁੱਖੇ ਵਾਲੀ, ਠੀਕ ਹੈ।
ਹਾਂਜੀ,
ਤੇ ਆਪਾਂ ਬਈ ਢਿੱਲੋਂ ਕਿੰਨਾ ਟਾਈਮ ਹੋ ਗਿਆ ਬੱਕਰੀਆਂ ਰੱਖਦਿਆਂ ਨੂੰ?
ਆਪਾਂ ਨੂੰ ਕੁਛ ਤਾਂ ਪਾਪਾ ਪਹਿਲਾਂ ਤੋਂ ਬਹੁਤ ਟਾਈਮ ਤੋਂ ਪੁਰਾਣੇ ਰੱਖਦੇ ਸੀਗੇ, ਪਰ ਆਪਾਂ ਜਦੋਂ ਦਾ ਨਸਲ ਸੁਧਾਰਨ ਤੇ ਲੱਗੇ ਹੋਏ ਆਪਾਂ ਨੂੰ ਛੇ ਸਾਲ ਹੋ ਗਏ।
ਠੀਕ ਹੈ, ਛੇ ਸਾਲ ਹੋ ਗਏ ਤੁਹਾਨੂੰ ਆਪ ਨੂੰ।
ਹਾਂਜੀ ਹਾਂਜੀ।
ਠੀਕ ਹੈ, ਹੁਣ ਤੱਕ ਆਪਣੇ ਕਿਹੜੇ ਕਿਹੜੇ ਬੱਚੇ ਬਰੀਡਰ ਕਿਹੜੇ ਕਿਹੜੇ ਆਪਣੇ ਕੋਲੇ?
ਆਪਣੇ ਕੋਲੇ ਇੱਕ ਸ਼ੇਰਾ ਹੈਗਾ।
ਸ਼ੇਰਾ, ਉਹ ਆਪਣਾ ਪੰਮੇ ਵਾਲੀ ਲੈਣ ਦਾ, ਇੱਕ ਇੱਕ ਕਾਲਾ,
ਹਾਂਜੀ, ਹਾਂ, ਉਹ ਪੰਮੇ ਵਾਲੀ ਲੈਣ ਦਾ। ਇੱਕ ਕਾਲਾ ਬੱਕਰਾ ਆਪਣੇ ਕੋਲੇ, ਉਹ ਮਸਤਾਕ ਵਾਲੀ ਲੈਣ।
ਉਹ ਮਸਤਾਕ ਦੀ ਲੈਣ ਦਾ।
ਹਾਂ, ਭੋਲੂ ਬੱਕਰਾ ਸੀ ਜਿਹੜਾ ਮਸਤਾਕ ਵਾਲੇ, ਉਹਦਾ ਬੱਚਾ।
ਠੀਕ ਹੈ, ਮਸਤਾਕ ਵਾਲੀ ਲੈਣ ਦਾ। ਇਹ ਜਿਹੜੇ ਆਪਾਂ ਚੈਂਪੀਅਨ ਦੀ ਗੱਲ ਕਰੀ ਸੀ ਆਹ ਬੱਕਰੇ ਦੀ, ਇਹ ਆਪਣੇ ਬੱਚੇ ਦਾ ਉਹਦਾ ਹੀ ਆ,
ਹਾਂ, ਇਹ ਉਹ ਆਪਣੇ ਮੌਜਰ ਦਾ ਬੱਚਾ ਹੈ, ਮੌਜਰ ਉਹਦਾ ਨਾਮ।
ਮੌਜਰ ਦਾ ਬੱਚਾ। ਇਹ ਦੋ ਦੰਦ ਹੋ ਗਿਆ ਹੁਣ, ਦੋ ਦੰਦ ਹੋ ਗਿਆ ਦੋਸਤੋ।
ਇਹ ਦੋ ਦੰਦ ਹੋ ਗਿਆ ਜੀ।
ਆਹ ਦੇਖੋ, ਇਹ ਇਸ ਵੀਰ ਦੇ ਘਰ ਦਾ ਜੰਮ, ਘਰ ਦਾ ਜੰਮ ਵਾਲਾ, ਇਹ
ਇਹ ਆਪਣੇ ਘਰੋਂ ਲਿਆ ਸੀ ਬੱਚਾ, ਚਾਲੀ ਦਿਨਾਂ ਦਾ ਬੱਚਾ ਦਿੱਤਾ ਸੀ ਬਾਈ ਨੇ।
ਚਾਲੀ ਦਿਨ ਦਾ ਬੱਚਾ ਦਿੱਤਾ ਸੀਗਾ ਤੇ ਹੁਣ ਇਹ ਦੋ ਦੰਦ ਹੋ ਗਿਆ।
ਹਾਂਜੀ,
ਇਹ ਚੈਂਪੀਅਨ ਰਿਹਾ, ਕਿੱਥੋਂ ਆਇਆ ਬਈ ਚੈਂਪੀਅਨ ਇਹ?
ਇਹ ਆਪਣਾ ਮਾਣੂ ਕੇ ਸੰਧੂ ਤੋਂ।
ਮਾਣੂ ਕੇ ਸੰਧੂ ਤੋਂ ਚੈਂਪੀਅਨ ਆਇਆ ਬੱਚਾ ਦੋ ਦੰਦ ਦੇ ਵਿੱਚ। ਤੇ ਇੱਕ ਬੱਚਾ ਇਹ ਆ, ਇਹ ਬਾਈ ਨੂੰ ਗਿਫਟ ਦਿੱਤਾ ਅਰਸ਼ਦ ਨੂੰ ਬਾਈ ਨੇ। ਤੇ ਇਹਦੇ ਬਾਰੇ ਕੀ ਡਿਟੇਲ ਆ ਬਾਈ, ਇਹਦੇ ਬਾਰੇ ਦੱਸ ਦੇ।
ਇਹ ਬਾਈ ਜੀ ਸਾਲ ਦਾ ਹੋ ਗਿਆ, ਅੱਜ ਵੀਹ ਤਰੀਕ ਨੂੰ ਇਹ ਸਾਲ ਦਾ ਹੋ ਗਿਆ, ਅੱਜ ਇੱਕੀ ਹੋ ਗਈ, ਸਾਲ ਦਾ ਹੋ ਗਿਆ ਜੀ।
ਸਾਲ ਦਾ ਹੋ ਗਿਆ। ਠੀਕ ਹੈ, ਇਹ ਕਿਹੜੇ ਦਾ ਬੱਚਾ ਬਾਈ?
ਇਹ ਬਾਈ ਸ਼ੇਰੇ ਦਾ ਬੱਚਾ ਹੈ।
ਸ਼ੇਰੇ ਦਾ ਬੱਚਾ।
ਹਾਂਜੀ,
ਤੇ ਇਹ ਇਹਦਾ ਕੀ ਆਪਣੀ ਕੀ ਡਿਟੇਲ ਆ, ਕਿਵੇਂ ਦਿੱਤਾ ਸੀ ਬਾਈ ਨੇ ਇਹ?
ਇਹਦਾ ਬਾਈ ਨੂੰ ਗਿਫਟ ਹੀ ਦਿੱਤਾ ਸੀ ਇੱਕ ਆਪਾਂ।
ਗਿਫਟ ਹੀ ਕਰਿਆ ਸੀਗਾ। ਅੱਛਾ, ਵੀ ਯਾਰੀ ਦੋਸਤੀ ਦੇਤਾ ਹੈ।
ਹਾਂ, ਆਪਾਂ ਯਾਰੀ ਦੋਸਤੀ ਦਿੱਤਾ ਸੀ।
ਠੀਕ ਹੈ। ਅਰਸ਼ਦ ਬਾਈ, ਕੀ ਹਾਲ ਚਾਲ ਆ?
ਵਧੀਆ ਜੀ ਬਾਈ, ਸਤਿ ਸ਼੍ਰੀ ਅਕਾਲ ਜੀ Tiwana Farm.
ਸਤਿ ਸ਼੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਤਾਂ ਬਾਈ ਤੁਹਾਡਾ ਸਵਾਗਤ ਆ। ਤੇ ਆਪਣਾ ਪਹਿਲਾਂ ਤਾਂ ਆਇਆ ਸੀ ਚੈਂਪੀਅਨ ਹਨਾ ਫੂਲੇ ਵਾਲੇ।
ਹਾਂਜੀ ਹਾਂ ਵੀਰੇ, ਫੁੱਲੇ ਵਾਲਾ ਆਇਆ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ।
ਹਾਂ,
ਹਾਂ, ਆਲ ਓਵਰ ਦੇ ਵਿੱਚੋਂ ਆਇਆ ਸੀਗਾ ਵੱਡਾ ਬੱਕਰਾ ਮੇਰਾ।
ਠੀਕ ਹੈ।
ਹਾਂ, ਦੋ ਹਜ਼ਾਰ ਤੇਈ ਦੇ ਵਿੱਚ।
ਤੇ ਆਹ ਬੱਚਾ ਤੁਹਾਨੂੰ ਬਾਈ ਨੇ ਦਿੱਤਾ ਗਿਫਟ ਹਨਾ?
ਇਹ ਬਾਈ ਕੁਲਦੀਪ ਨੇ, ਬਾਈ ਇਧਰ, ਇਹ ਬਾਈ ਕੁਲਦੀਪ ਨੇ ਗਿਫਟ ਦਿੱਤਾ ਸੀਗਾ।
ਠੀਕ ਹੈ,
ਇਹ ਆਇਆ ਗਿਫਟ ਤੁਹਾਡੇ ਕੋਲ ਆਇਆ ਸੀ, ਤੁਸੀਂ ਕਹਾ ਮੈਨੂੰ ਗਿਫਟ ਦਿੱਤਾ ਸੀਗਾ।
ਠੀਕ ਹੈ।
ਤੇ ਇਹ ਬਾਈ ਦੇ ਘਰ ਦਾ ਬੱਚਾ ਹੀ ਹੈ। ਇਹ ਵੀ ਮਾਣੂਕੇ ਸੰਧੂਆਂ ਦੋ ਦੰਦਾਂ ਦੇ ਵਿੱਚ ਇਹ ਫਸਟ ਆਇਆ ਸੀ, ਇਹ ਟੌਪ ਦਸ ਚ ਆਇਆ ਸੀਗਾ ਬੱਚਾ।
ਇਹ ਇਹ ਦੋ ਦੰਦ ਹੋ ਗਿਆ ਬਾਈ?
ਇਹ ਦੋ ਦੰਦ ਇਹ ਪਹਿਲਾਂ ਪੱਟ ਗਿਆ, ਪਤਾ ਨਹੀਂ ਕਿਹੜੇ ਹਿਸਾਬ ਨਾਲ। ਕੱਲ ਇਹ ਇੱਕ ਸਾਲ ਦਾ ਹੋਇਆ ਬਾਈ ਜੀ, ਵੀਹ ਤਰੀਕ ਨੂੰ।
ਕੱਲ ਇੱਕ ਸਾਲ ਦਾ ਹੋ ਗਿਆ ਪੂਰਾ।
ਹਾਂਜੀ ਹਾਂਜੀ ਹਾਂਜੀ।
ਦੰਦ ਜਾਣ ਕੇ ਪਹਿਲਾਂ ਹਿੱਟ ਗਿਆ ਇਹ।
ਦੰਦ, ਹਾਂਜੀ, ਦੰਦ ਪਹਿਲਾਂ ਸੱਟ ਗਿਆ ਜੀ।
ਠੀਕ ਹੈ। ਤੇ ਇਹ ਇਹ ਬੱਕਰੇ ਦੀ ਕੀ ਬਈ ਡਿਟੇਲ ਜੇ ਆਪਾਂ ਮੰਨੀਏ, ਕਿਵੇਂ ਕਿਵੇਂ ਲੱਗਦਾ ਤੁਹਾਨੂੰ ਬੱਚਾ ਇਹ?
ਇਹ ਸਾਲ ਬੱਚਾ ਵੀ ਦੇਖਾ, ਬਾਈ ਦੇ ਘਰ ਦਾ ਬੱਚਾ ਕੋਈ ਵੀ ਮਾੜਾ ਨਹੀਂ। ਖੜੇ ਨੇ ਚਾਰ ਪੰਜ ਬੱਚੇ ਖੜੇ ਨੇ, ਇੱਕ ਵੀ ਬੱਚਾ ਮਾੜਾ ਨਹੀਂ।
ਮੈਂ ਇੱਕ ਗੱਲ ਅਰਸ਼ਦ ਬਾਈ ਗੱਲ ਵਿੱਚੋਂ ਕੱਢਦਾ, ਬਾਈ ਕੋਲ ਇੰਨੇ ਚੰਗੇ ਜਾਨਵਰ ਆ ਹਨਾ, ਦੋ ਵੱਡੇ ਬੱਕਰੇ ਵੀ ਆ, ਆ ਵੀ ਆਪਾਂ ਰਿਜ਼ਲਟ ਸਾਹਮਣੇ ਖੜੇ ਆ ਬੱਕਰਿਆਂ ਦੇ ਹਨਾ, ਕਾਲੇ ਦਾ ਆ ਸ਼ੇਰੇ ਦਾ।
ਹਾਂਜੀ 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 ਬਿਲਕੁਲ।
ਬਾਈ ਦਾ ਨਾਂ ਕਿਉਂ ਨਹੀਂ ਹਜੇ ਤੱਕ ਆਇਆ ਮੂਹਰੇ?
ਬਾਈ ਦਾ ਨਾਮ ਬਾਈ ਯਾਰ ਇਹ ਦਿਲ ਦਾ ਬੜਾ ਸਾਫ ਆ ਬਾਈ, ਦਿਲ ਦਾ ਸਾਫ ਆ ਬਾਈ।
ਠੀਕ ਹੈ।
ਮੇਲੇ ਮੂਲੇ ਤੇ ਘੱਟ ਜਾਂਦਾ ਸੀਗਾ। ਹੁਣ ਇੱਕ ਅਮਨ ਆ ਬਾਈ ਆ, ਇਹਦਾ ਬੱਚਾ ਦੋ ਦੰਦ ਫਾਸਟ ਆ।
ਹੂੰ,
ਇੱਕ ਮੈਂ, ਜਿੱਦਣ ਤੁਸੀਂ ਮੈਨੂੰ ਬੱਚਾ ਚੁਕਾ ਕੇ ਲੈ ਗਿਆ, ਮੈਂ ਉਸੇ ਦਿਨ ਮਨ ਬਣਾ ਲਿਆ ਸੀਗਾ ਵੀ ਬਾਈ ਦਾ ਨਾਂ ਕੱਢਾਂਗੇ ਜਿਵੇਂ ਮਰਜ਼ੀ ਕੱਢੀਏ।
ਠੀਕ ਹੈ, ਠੀਕ ਹੈ,
ਹੁਣ ਜਦੋਂ ਆ ਬੱਚੇ ਫਾਸਟ ਆਏ ਨੇ ਤਾਂ ਵਲੈਤੀ ਟੀਵੀ ਵਾਲਿਆਂ ਨੇ ਆਪਣੀ ਵੀਡੀਓ ਬਣਾਈ ਸੀ ਤੇ ਬਾਈ ਦਾ ਨਾਂ ਹੀ ਆਪਾਂ ਨੇ ਬੋਲਿਆ ਹੈਗਾ।
ਠੀਕ ਹੈ, ਠੀਕ,
ਦਿਲ ਦਾ ਸਾਫ ਆ, ਸ਼ਰੀਫ ਆ। ਅਸਲ ਦੇ ਵਿੱਚ ਸ਼ਰੀਫ ਜ਼ਿਆਦਾ ਆ, ਉਹਦੇ ਕਰਕੇ ਥੋੜਾ ਜਿਹਾ ਬਾਈ ਬਸ ਪਿੱਛੇ ਹੈਗਾ।
ਸਹੀ ਗੱਲ ਹੈ। ਇਹ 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 ਗੱਲ ਤੁਹਾਡੀ ਵਧੀਆ ਵੀ ਜਿਹੜੇ ਬੰਦੇ ਦਿਲ ਦੇ ਸਾਫ਼ ਹੁੰਦੇ ਉਹ ਪਿੱਛੇ ਹੀ ਹੁੰਦੇ ਹਮੇਸ਼ਾ।
ਹਾਂ, ਇਹ ਇਹ ਕਾਰਨ। ਹਾਂ
ਜਿੰਨੇ ਬੰਦਾ ਚਲਾਕ ਹੋਊ ਓਨਾ ਅੱਗੇ ਆਉਂਦਾ।
ਬਿਲਕੁਲ ਬਿਲਕੁਲ। ਪਿੱਛੇ ਬਣਾ ਮੰਨੋ, ਆਹ ਚੀਜ਼ਾਂ ਬਾਈ ਹਰ ਇੱਕ ਦੇ ਘਰੇ ਨਹੀਂ ਜੰਮਦੀਆਂ
ਨਹੀਂ, ਚੀਜ਼ ਅਲੱਗ ਹੋਣੀ ਆ, ਆਪ ਨੇ ਬੰਦੇ ਮੂਹਰੇ ਆਉਣਾ ਅਲੱਗ ਚੀਜ਼ ਆ ਹਨਾ।
ਅਲੱਗ। ਹਾਂ, ਬਸ ਮੇਰਾ ਇਹੀ ਇੱਛਾ ਹੀ ਸੀਗੀ ਵੀ ਜਦੋਂ ਤੁਹਾਡੇ ਨਾਲ ਪਹਿਲੀ ਵਾਰ ਤੁਹਾਡੇ ਨਾਲ ਹੀ ਬਾਈ ਦੇ ਘਰੇ ਗਿਆ ਸੀਗਾ ਵੀ ਆਪਾਂ ਬਾਈ ਦਾ ਨਾਂ ਰੋਸ਼ਨ ਕਰਾਂਗੇ ਜਿਵੇਂ ਮਰਜ਼ੀ।
ਹਾਂ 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 ਹਾਂ
ਆਪਣੇ ਦਾ ਇਹਨੇ ਵਿਚਾਰੇ ਨੇ ਜੜ ਲਾਈ ਆ ਚੈਂਪੀਅਨ ਨੇ, ਹੁਣ ਬਾਈ ਦਾ ਆਪਾਂ ਨੇ ਜਿੰਨੀ ਕੋਸ਼ਿਸ਼ ਹੈਗੀ ਆਪ ਜ਼ੋਰ ਲਾਵਾਂਗੇ।
ਹਾਂ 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 ਬਿਲਕੁਲ। ਵੀ ਦੇਖ ਲਾ ਬਾਈ ਦੇ ਘਰੋਂ, ਬਾਈ ਦੇ ਘਰੇ ਵੀ ਬਹੁਤ ਵਧੀਆ ਬੱਕਰੇ ਖੜੇ ਆ ਤੇ ਉਹਨਾਂ ਚੋਂ ਜੰਪਲ ਗਾਹਾਂ ਆ ਵੀ ਚੈਂਪੀਅਨ ਬੱਚੇ ਨਿਕਲੇ ਹਨਾ।
ਬਹੁਤ ਵਧੀਆ ਬਾਈ ਜੀ। ਹਾਂ, ਆਹ ਟੌਪ ਦਸ ਚ ਆ ਗਿਆ ਜੀ।
ਦੇਖ ਲੈ ਇਹ ਚੀਜ਼ਾਂ ਬਾਈ ਦੇ ਘਰੇ ਖੜੀਆਂ ਤੇ ਬਾਈ ਲੁਕਿਆ ਫਿਰਦਾ ਹਜੇ ਤੱਕ ਬਾਈ ਸਾਹਮਣੇ।
ਬਸ ਬਾਈ, ਹਾਂ ਬਿਲਕੁਲ ਬਿਲਕੁਲ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਬੱਚੇ ਬੁੱਚੇ ਲੈਣ ਬਾਰੇ ਵੀ ਜਾਂ ਗੱਲਬਾਤ ਕਿਵੇਂ ਬਾਈ ਬਾਰੇ?
ਹਾਂ ਬੱਚੇ ਵੀਰੇ ਆ ਤੁਹਾਡੇ ਸਾਹਮਣੇ ਰਿਜ਼ਲਟ ਆ ਬਾਈ ਦੇ ਬੱਚਿਆਂ ਦਾ, ਤੇ ਬਾਈ ਦਾ ਨੰਬਰ ਵੀ ਲਾਵਾਂਗੇ, ਬਾਈ ਨਾਲ ਸੰਪਰਕ ਕਰਕੇ ਤੁਸੀਂ।
ਠੀਕ ਹੈ। ਹੂੰ,
ਬੁੱਕ ਵਾਲਾ ਤਾਂ ਦੇਖੋ ਕੰਮ ਹੀ ਨਹੀਂ ਹੈਗਾ, ਜਿਵੇਂ ਆਪਾਂ ਕਹਿੰਦੇ ਨੇ ਵੀ ਅਸੀਂ ਬੁਕਿੰਗ ਕਰਾਉਣੀ ਆ।
ਠੀਕ ਹੈ,
ਮੈਂ ਵੀ ਚੈਂਪੀਅਨ ਦੀ ਆਪਾਂ ਨਹੀਂ ਬੁਕਿੰਗ ਬਾਕਿੰਗ ਕਰਵਾਈ ਹੈਗੀ।
ਠੀਕ ਹੈ,
ਜਦੋਂ ਬੱਚਾ ਹੁੰਦਾ ਆਪਾਂ ਦੇ ਦਿੰਦੇ ਵੀ ਇੱਕ ਵਾਰ ਬਰੀਡ ਤੁਸੀਂ ਬਾਈ ਦੇ ਘਰ ਦੀ ਪਾਲ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਚੀਜ਼ ਆ।
ਠੀਕ ਹੈ।
ਬੱਚਾ ਸਾਲ ਦਾ ਹੋਇਆ ਤੇ ਆ ਝਾਲਰ ਝੂਲਰ ਦੇਖ ਲੈ ਲੈ, ਆ ਹਰ ਇੱਕ ਬੱਚੇ ਥੋੜੀ ਬਣਦੀ ਆ ਬਾਈ ਯਾਰ।
ਸਾਲ ਦਾ। ਠੀਕ ਹੈ। ਇਹ ਹਜੇ ਛੱਡਿਆ ਤਾਂ ਨਹੀਂ ਆਪਾਂ, ਕ੍ਰਾਸਿੰਗ ਲਈ ਤਾਂ ਨਹੀਂ ਛੱਡਿਆ ਹਜੇ?
ਹੈਂ ਨਹੀਂ ਵੀਰੇ, ਛੱਡਿਆ ਨਹੀਂ ਹੈਗਾ, ਹਲੇ ਲਾਵਾਂਗੇ ਟਾਈਮ ਥੋੜਾ ਜਿਹਾ ਇਹਨੂੰ ਹੋਰ ਚਾਰ ਚੂਰ ਦੰਦਾਂ ਦੇ ਕਰਕੇ।
ਠੀਕ ਹੈ।
ਹਲੇ ਘੱਟੋ ਘੱਟ ਇਹਨੂੰ ਭਾਦੋਂ ਤੱਕ ਨਹੀਂ ਛੱਡਦੇ।
ਭਾਦੋ ਤੱਕ ਨਹੀਂ ਛੱਡਿਆ।
ਹਾਂ, ਭਾਦੋਂ 'ਚ ਬੱਕਰੀਆਂ ਵਧੀਆ ਵੱਡੀਆਂ ਬੱਕਰੀਆਂ ਭਰਾਵਾਂਗੇ, ਫਿਰ ਰਿਜ਼ਲਟ ਪਤਾ ਲੱਗ ਜੂਗਾ ਇਹਦਾ।
ਠੀਕ ਹੈ।
ਹਾਂ
ਇਹ ਆਇਆ ਆਪਣੇ ਮਾਣੂਕੇ ਸੰਧੂ ਤੋਂ ਚੈਂਪੀਅਨ ਬੱਕਰਾ ਬਾਈ, ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਉਣਾ ਬਾਈ ਨਾਲ। ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆਪਣਾ?
ਬਾਈ ਮਲਕਾਣਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਹੈ
ਮਲਕਾਣਾ। ਤੇ ਕਦੋਂ ਕਦਾ ਬੱਕਰੀਆਂ ਕੰਮ ਕਰਦੇ ਆਪਾਂ?
ਬਾਈ। ਆਪਾਂ ਨੂੰ ਦੋ ਤੋਂ ਢਾਈ ਸਾਲ ਹੋ ਗਏ।
ਦੋ ਢਾਈ ਸਾਲ ਹੋ ਗਏ।
ਹਾਂ,
ਤੇ ਕਿੱਥੋਂ ਸਟਾਰਟ ਕਰਿਆ ਇਹ?
ਆਪਾਂ ਬਾਈ ਇੱਕ ਬੱਕਰੀ ਲਿਆਂਦੀ ਸੀ ਪਹਿਲਾਂ, ਤੇ ਫਿਰ ਉਹ ਤੋਂ ਆਪਾਂ ਬੱਚੇ ਬੁੱਚੇ ਲਏ ਆਪਾਂ।
ਠੀਕ ਹੈ। ਹੂੰ
ਉਸ ਤੋਂ ਬਾਅਦ ਫਿਰ ਬਾਈ ਨਾਲ ਆਪਣਾ ਕੰਟੈਕਟ ਹੋਇਆ ਤੇ ਫਿਰ ਬਾਈ ਤੋਂ ਆਪਾਂ ਬੱਚਾ ਲਿਆ।
ਠੀਕ ਹੈ। ਇਹ ਬੱਚਾ ਤੂੰ ਕਿੰਨੇ ਦਿਨਾਂ, ਚਾਲੀ ਦਿਨਾਂ ਦਾ ਲਿਆ ਸੀ?
ਹਾਂ ਬਾਈ, ਹਾਂ ਬਾਈ, ਹਾਂ ਬਾਈ, ਚੁੰਗਣੀ ਦੇ ਨੂੰ ਸਾਲ ਭਰ ਆਪਾਂ ਦੁੱਧ ਪਿਆ।
ਠੀਕ ਹੈ। ਤੂੰ ਆਪ ਪਾਲਿਆ ਫਿਰ ਘਰੇ, ਚੁੰਗਣੀ ਤੇ ਪਾਲਿਆ ਫਿਰ ਇਹ? ਸਾਲ ਭਰ ਦੁੱਧ ਪਿਆ, ਹੁਣ ਫੀਡ ਤੇ।
ਹਾਂ ਬਾਈ, ਹਾਂ ਬਾਈ, ਹੁਣ ਫੀਡ ਤੇ।
ਠੀਕ ਹੈ। ਜਦੋਂ ਇਹ ਪਾਇਆ ਮੇਲੇ ਦੇ ਵਿੱਚ ਕੀ ਸੋਚਿਆ ਸੀਗਾ ਵੀ ਆਊਗਾ ਜਾਂ ਡਰ ਸੀਗਾ ਦਿਲ 'ਚ?
ਬਾਈ ਡਰ ਤਾਂ ਆਪਾਂ ਹੁਣ ਨਵੇਂ ਬੰਦੇ ਹੁੰਦਾ ਹੀ ਹੈ।
ਠੀਕ ਹੈ,
ਹਾਂ, ਬਾਕੀ ਆਪਾਂ ਰੱਬ ਤੇ ਡੋਰਾਂ ਸੀਗੀਆਂ, ਵਿਸ਼ਵਾਸ ਕਰਕੇ ਤੇ ਪਾਤਾ ਸੀਗਾ
ਠੀਕ ਹੈ, ਠੀਕ ਹੈ, ਠੀਕ ਹੈ। ਜਦੋਂ ਇਹ ਚੈਂਪੀਅਨ ਆਇਆ ਦੋ ਦੰਦ ਦੇ ਵਿੱਚ ਕਿੰਨੇ ਖੁਸ਼ੀ ਹੋਈ ਬਈ?
ਬਾਈ, ਬਹੁਤ ਖੁਸ਼ੀ ਹੋਈ।
ਪੂਰੀ ਖੁਸ਼ੀ।
ਹਾਂ ਹਾਂ ਬਾਈ, ਬਹੁਤ।
ਠੀਕ। ਤੇ ਇਹਦਾ ਕੋਈ ਰਿਜ਼ਲਟ ਆਇਆ ਹਜੇ ਤੱਕ
ਹਾਂ, ਇਹ ਬਾਈ ਆਪਾਂ ਦੋ ਤਿੰਨ ਬੱਕਰੀਆਂ ਛੱਡਿਆ ਹੋਇਆ ਉਹਦੇ ਘਰ ਦੀਆਂ ਤੀ।
ਦੋ ਦਿਨ ਤੇ?
ਹਾਂ, ਦੋ।
ਇਹ ਵੱਡੇ ਮੌਜਰ ਦਾ ਬੱਚਾ ਨਾ, ਇਹ ਮੌਜਰ ਦਾ ਬੱਚਾ, ਇਹ ਮਸਤਾਕ ਦੀ ਲਾਈਨ ਚੋਂ ਬਈ।
ਹਾਂ ਬਾਈ, ਮੌਜਰ ਦਾ।
ਇਹ ਦੋ ਦੰਦ ਹੋ ਗਿਆ। ਹਾਈਟ ਕਿੰਨੀ ਕਾ ਬਈ ਇਹਦੀ ਹੁਣ
ਹਾਂ ਬਾਈ, ਦੋ ਹਾਈਟ ਬਾਈ ਯਾਰ ਫੀਤਾ ਮਰਵਾਉਂਦਾ ਨਹੀਂਗਾ,
ਵੀ ਅੰਦਾਜ਼ਾ ਕਿੰਨੀ ਕੁ ਹੋਊਗੀ?
ਅੰਦਾਜ਼ਾ ਹੋਊਗਾ ਬਿਆਲੀ ਤਰਤਾਲੀ ਦੇ ਘਰਾਂ 'ਚ।
ਬਿਆਲੀ ਤਰਤਾਲੀ ਹੋਊਗਾ।
ਹਾਂ,
ਤੇ ਕ੍ਰਾਸਿੰਗ ਲਈ ਛੱਡਿਆ ਲੋ ਬਾਹਰ, ਛੱਡਣ ਦੀ ਹੈ ਸਲਾਹ ਕੋਈ?
ਨਹੀਂ ਬਾਈ, ਬਾਹਰ ਨਹੀਂ ਛੱਡਿਆ ਆਪਾਂ ਹਜੇ ਤੱਕ ਇੱਕ ਬੱਕਰੀ। ਨਹੀਂ, ਕੋਈ ਸਲਾਹ ਨਹੀਂ ਬਾਈ ਹਜੇ।
ਕੋਈ ਸਲਾਹ ਨਹੀਂ।
ਹਾਂ
ਲੈ ਵੀ ਕ੍ਰਾਸਿੰਗ ਲਈ ਤਾਂ ਬੰਦ ਆ ਹਜੇ ਤੱਕ। ਬਾਈ ਕਹਿੰਦਾ ਜੇ ਕੋਈ ਹੋਈ ਰਿਹਾ ਤਾਂ ਦੱਸ ਦਿਆਂਗੇ। ਤੇ ਜੇ ਕੋਈ ਬੱਚਾ ਬੁੱਚਾ ਹੋ ਚਾਹੀਦਾ ਹੋਇਆ ਕਿਸੇ ਨੂੰ ਇਹਦਾ?
ਬਾਈ, ਹੁਣ ਕੋਈ ਬੱਚਾ ਨਹੀਂ ਫਿਲਹਾਲ ਆਪਣੇ ਕੋਲ।
ਹੈ ਨਹੀਂਗਾ
ਨਹੀਂ।
ਬਾਈ ਦੇ ਬਾਈ ਦੇ ਘਰੋਂ ਬੱਚੇ ਹੈਗੇ ਨੇਗੇ, ਡੇਢ ਦੋ ਮਹੀਨੇ
ਫਿਲਹਾਲ, ਹੈ ਨਹੀਂ।
ਹਾਂ।
ਤੱਕ ਸੰਪਰਕ।
ਬਾਈ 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 ਦੇ ਘਰੋਂ ਬਾਈ ਤੁਹਾਨੂੰ ਬੱਚੇ ਮਿਲ ਸਕਦੇ ਆ। ਆਪਣੇ ਘਰੇ ਦੋ, ਇਹਦਾ ਫਾਦਰ ਆ ਹਨਾ, ਇੱਕ ਇਹਦਾ ਫਾਦਰ।
ਹਾਂਜੀ, ਬੱਚੇ ਦੋ ਦੋ ਕੁ ਮਹੀਨਿਆਂ ਨੂੰ ਸੰਪਰਕ ਕਰ ਲਓ।
ਜੇ ਕਿਸੇ ਨੇ ਬੱਚੇ ਲੈਣੇ ਹੋਣ ਦੋ ਕੁ ਮਹੀਨੇ ਮਿਲ ਜਾਣਗੇ।
ਹਾਂਜੀ, ਛੋਟੇ ਆ ਬੱਚੇ।
ਠੀਕ ਹੈ। ਤੇ ਮੈਂ ਪਹਿਲਾਂ ਤੁਹਾਡੀਆਂ ਗੱਲਾਂ ਹੀ ਭੁੱਲ ਗਿਆ, ਆਪਣੇ ਵੱਡੇ ਬੱਕਰਿਆਂ ਦੀ ਕ੍ਰਾਸਿੰਗ ਫੀਸ ਕੋਈ ਰੱਖੀ ਹੈ? ਹੈਗੀ ਆ?
ਨਹੀਂ ਜੀ, ਕੋਈ ਫੀਸ ਨਹੀਂ। ਬਾਕੀ ਹੁਣ ਆਪਾਂ ਬੰਦ ਕਰਤੇ ਛੱਡਣੇ, ਪਹਿਲਾਂ ਬਹੁਤ ਛੱਡੇ ਹੈਗੇ।
ਪਹਿਲਾਂ ਛੱਡਣੇ ਬੰਦ ਕਰਤੇ ਹੁਣ?
ਹਾਂ, ਵਿੱਚ ਪਤਾ ਕੀ ਗੱਲ ਹੈ, ਬਹੁਤ ਭਰਾ ਨਾ ਬਿਮਾਰ ਬੱਕਰੀਆਂ ਲੈ ਆਉਂਦੇ ਆ, ਖਾਰਸ਼ ਵਾਲੀਆਂ ਬੱਕਰੀਆਂ ਆਈਆਂ।
ਸਹੀ ਗੱਲ ਹੈ।
ਆਪਾਂ ਕਿਸੇ ਭਰਾ ਨੂੰ ਜਵਾਬ ਨਹੀਂ ਦਿੱਤਾ ਸੀ ਅੱਜ ਤੱਕ।
ਠੀਕ ਹੈ,
ਜਿੰਨੀਆਂ ਵੀ ਬੱਕਰੀਆਂ ਆਉਂਦੀਆਂ ਮਹੀਨੇ ਚਾਰ ਚਾਰ ਬੱਕਰੀਆਂ, ਪੰਜ ਪੰਜ ਬੱਕਰੀਆਂ ਵੀ ਪਾਈ ਜਾਂਦੀਆਂ।
ਠੀਕ ਹੈ।
ਪਰ ਵਿੱਚ ਬੰਦਿਆਂ ਨੇ ਬੱਕਰੀਆਂ ਬਹੁਤ ਮਾੜੀਆਂ ਲੈ ਕੇ ਆਉਂਦੀਆਂ, ਖਾਰਸ਼ ਵਾਲੀਆਂ।
ਹੂੰ
ਇੱਕ ਵਾਰੀ ਨਾ ਵੱਡੇ ਬੱਕਰੇ ਦੇ ਪੌਕਸ ਹੋ ਗਈ, ਉਹਦੇ ਕਾਰਨ ਆਪਾਂ ਬੰਦ ਕਰਤਾ।
ਅੱਛਾ, ਠੀਕ ਹੈ।
ਬੰਦੇ ਨੇ ਪੌਕਸ ਵਾਲੀ ਬੱਕਰੀ ਲਿਆ ਕੇ ਆਪਣੇ ਮਾਲ ਦੇ ਵਿੱਚ ਵਾੜਤੀ, ਬੱਕਰੇ ਕ੍ਰਾਸ ਕਰਾਈ। ਉਹ ਤਾਂ ਮੈਨੂੰ ਬਾਅਦ ਚ ਪਤਾ ਲੱਗਿਆ ਜੀ, ਪਹਿਲਾਂ ਪਤਾ ਲੱਗਿਆ ਮੈਂ ਛੱਡਦਾ ਹੀ ਨਹੀਂ ਸੀ।
ਓਹੋ। ਤੇ ਹੁਣ ਹੁਣ ਜਮਾਂ ਹੀ ਬੰਦ ਕਰਤੇ, ਫੀਸ ਤੇ ਵੀ ਨਹੀਂ ਛੱਡਣੇ?
ਉਹਦਾ ਕਰਕੇ ਆਪਾਂ ਬੰਦ ਕਰਤਾ ਜੀ, ਬਸ ਜਮਾ ਬੰਦ ਨਾ ਵੀ ਨਹੀਂ, ਫੀਸ ਤਾਂ ਆਪਾਂ ਲੈਣੀ ਨਹੀਂ ਤੇ ਨਾ ਹੀ ਲਈ ਆ ਹੁਣ ਤਾਈਂ,
ਠੀਕ ਹੈ। ਫੀਸ ਨਾ ਲੈਣ ਦਾ ਕਾਰਨ ਦਿਲ ਨਹੀਂ ਮੰਨਦਾ?
ਬਸ ਨਹੀਂ ਲੈਣੀ ਨਹੀਂ ਜੀ, ਬਸ ਨਹੀਂ। ਇਹ
ਲੋਕ ਤਾਂ ਲੋਕ ਤਾਂ ਪੰਜ ਪੰਜ ਛੇ ਛੇ ਹਜ਼ਾਰ ਲੈ ਜਾਂਦੇ ਆ।
ਲੋਕ ਕਿੰਨੀ ਕਹੀ ਜਾਂਦੇ, ਮੇਰੇ ਪਾਪੇ ਨੇ ਵੀ ਪਹਿਲਾਂ ਬੱਕਰੀਆਂ ਚਾਰੀਆਂ ਹੁਣ ਤਾਈਂ ਹਨਾ, ਪਰ ਉਹਨੇ ਇੱਕੋ ਗੱਲ ਕਹੀ ਸੀ ਵੀ ਇਸ ਕੰਮ ਦੀ ਆਪਾਂ ਫੀਸ ਲੈਣੀ ਨਹੀਂ।
ਹਾਂ ਠੀਕ ਹੈ, ਲੈਣੀ ਨਹੀਂ ਫੀਸ।
ਹਾਂ।
ਬੱਚਿਆਂ ਲਈ ਵੀ ਕੰਟੈਕਟ ਕਰ ਲਿਓ ਜੇ ਕਿਸੇ ਨੂੰ ਚਾਹੀਦੇ ਦੋ ਕੁ ਮਹੀਨਿਆਂ ਤੱਕ। ਇਹ ਬੱਚੇ ਦਿਖਾਤੇ, ਹੁਣ ਇੱਕ ਆਪਾਂ ਨੂੰ ਫੁੱਲੇ ਦਾ ਚੈਂਪੀਅਨ ਦਿਖਾਉਣਾ, ਇੱਕ ਤੁਹਾਨੂੰ ਆਹ ਬੱਚੇ ਦਾ ਪਿਓ ਦਿਖਾਉਣਾ, ਇਹਦੇ ਬਾਅਦ ਦਿਖਾਵਾਂ ਤੁਹਾਨੂੰ ਬੱਕਰੀਆਂ ਪੱਠਾਂ ਦਿਖਾਵਾਂਗੇ ਉਹ ਚੈਂਪੀਅਨ ਦੀਆਂ, ਉਹਨਾਂ ਦੇ ਥੱਲੇ ਲੇਵੇ।
ਉਹਦੀਆਂ ਪੱਠਾਂ ਦਿਖਾਉਣੀਆਂ ਨੇ, ਜਿਹੜਾ ਫੂਲਾਂ ਦਾ ਚੈਂਪੀਅਨ।
ਤੁਹਾਨੂੰ ਜਿਹੜੀ ਚੀਜ਼ ਮੇਨ ਹੁੰਦੀ ਹੈ ਬੱਕਰੀ ਦੇ ਵਿੱਚ, ਤੁਸੀਂ ਭੱਜਦੇ ਹੋ ਕੱਦਾਂ ਮਗਰ, ਕੰਨਾਂ ਮਗਰ, ਸਿੰਗਾਂ ਮਗਰ, ਪਰ ਚੀਜ਼ ਮੇਨ ਜਿਹੜੀ ਹੋਣੀ ਚਾਹੀਦੀ ਹੈ ਬੱਕਰੀ ਦੇ ਥੱਲੇ ਹੋਣੀ ਚਾਹੀਦੀ ਹੈ। ਜੇ ਥੱਲੇ ਉਹਨੇ ਬੱਚਾ ਹੀ ਨਾ ਰਜਾਇਆ ਉਹਦਾ ਕੋਈ ਫਾਇਦਾ ਨਹੀਂ। ਉਹ ਤੁਹਾਨੂੰ ਇਹਦੀਆਂ ਪੱਠਾਂ ਦਿਖਾਉਣੀਆਂ, ਪਹਿਲਾਂ ਆਪਾਂ ਬੱਕਰੇ ਦਿਖਾਉਣੇ ਆ, ਵੀਡੀਓ ਦੇ ਵਿੱਚ ਬਣੇ ਰਹੋ।
ਕਿਸੇ ਗੱਲ ਕਰ
ਲੈ ਵੀ ਦੋਸਤੋ, ਜਿਹੜਾ ਆਪਾਂ ਤੁਹਾਨੂੰ ਚੈਂਪੀਅਨ ਦੀ ਗੱਲ ਕਰੀ ਸੀ, ਦੋ ਹਜ਼ਾਰ ਤੇਈ ਦਾ ਚੈਂਪੀਅਨ ਆ ਫੂਲੇ ਵਾਲਾ ਮੇਲਾ ਤੋਂ ਡਾਕਟਰ ਅਰਸ਼ਦ ਦਾ ਬੱਕਰਾ, ਇਹ ਅੱਠ ਦੰਦ ਦਾ। ਹੁਣ ਵੀ ਅੱਠ ਦੰਦ ਦਾ ਬਾਈ ਇਹ
ਹਾਂ ਵੀਰੇ, ਹਾਂ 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 ਬਿਲਕੁਲ।
ਵੀ ਨਵਿਆਂ ਚ ਹੀ ਹਜੇ ਕਾਸੇ ਤਾਂ ਨਹੀਂ ਮੁੜ ਗਿਆ।
ਨਹੀਂ ਲੱਗ ਗਿਆ, ਮਾੜਾ ਜਿਹਾ ਮੁੜ ਗਿਆ। ਹਾਂ, ਸੂਤ ਕੇ ਮੁੜ ਗਿਆ ਬਸ
ਠੀਕ ਹੈ। ਇਹ ਬਾਈ ਚੈਂਪੀਅਨ ਆਪਣਾ ਦੋ ਹਜ਼ਾਰ ਤੇਈ ਦੇ ਉਦੋਂ ਨਵੇਂ ਦੰਦਾਂ ਚ ਆਇਆ ਸੀ ਇਹ ਜਮਾ
ਜਮਾ ਬਿਲਕੁਲ ਬਾਈ। ਇੱਕ ਸੱਤਵਾਂ ਦੰਦ ਹੀ ਪੱਟਿਆ ਸੀਗਾ ਜੀ ਉਦੋਂ ਨੇ।
ਸੱਤਵਾਂ ਦੰਦ ਪੱਟਿਆ ਸੀ ਤੇ ਅੱਠ ਚ ਪਾਇਆ ਸੀ, ਅੱਠ ਚ ਅੱਠ ਚ ਇਹ ਆਇਆ ਸੀਗਾ ਹਨਾ ਚੈਂਪੀਅਨ ਆਪਣਾ।
ਹਾਂਜੀ ਹਾਂਜੀ, ਅੱਠ ਚ ਪਾਇਆ। ਹਾਂਜੀ, ਆ ਆਲ ਓਵਰ ਦੇ ਵਿੱਚ ਜੀ।
ਬਾਈ ਪਹਿਲਾਂ ਤਾਂ ਆਪਾਂ ਚੈਂਪੀਅਨ ਬਾਰੇ ਵੀਡੀਓ ਪਾਈਆਂ ਹਨਾ, ਕਈ ਕਾਫੀ ਗੱਲਾਂ ਹੋ ਗਈਆਂ ਆਪਣੀਆਂ।
ਹਾਂਜੀ ਹਾਂਜੀ ਹਾਂਜੀ।
ਵੈਸੇ ਮੈਂ ਦੁਬਾਰਾ ਹੀ ਪੁੱਛਣਾ ਚਾਹੁੰਦਾ ਤੁਹਾਨੂੰ, ਕਿਵੇਂ ਜੇ ਕਿੰਨਾ ਕੁ ਕੁਝ ਦਿੱਤਾ ਇਹ ਬੱਚੇ ਨੇ ਹੁਣ ਤੱਕ?
ਇਹ ਬੱਚੇ ਨੇ ਬਾਈ ਸਭ ਤੋਂ ਵੱਡੀ ਗੱਲ ਹੁੰਦੀ ਆ ਨਾਮ ਦੀ।
ਹਾਂ
ਇਹਨੇ ਮੈਨੂੰ ਨਾਮ ਦਿੱਤਾ, ਮੈਨੂੰ ਔਰ ਮੇਰੇ ਚਾਚੇ ਨੇ ਸਾਨੂੰ ਨਾਮ ਦਿੱਤਾ ਇਹ ਬੱਕਰੇ ਨੇ।
ਠੀਕ ਹੈ,
ਅੱਜ ਤੱਕ ਇਹਦਾ ਨਾਮ ਚੱਲਦਾ, ਅੱਜ ਤੱਕ ਲੋਕ ਇਹਦੇ ਬੱਕਰੇ ਤੇ ਪੱਠਾਂ ਮੰਗੀ ਜਾਂਦੇ ਨੇ ਸਭ।
ਠੀਕ ਹੈ।
ਹਾਂ
ਹੁਣ ਜੇ ਆਪਾਂ ਇਹਦੀ ਗੱਲ ਕਰੀਏ, ਇਹਦੀ ਕ੍ਰੋਸਿੰਗ ਫੀਸ ਜਾਂ ਇਹਨੂੰ ਛੱਡਦੇ ਹੋ ਜਾਂ ਕਿਵੇਂ ਹੈ ਕਿਵੇਂ ਹੈ?
ਹਾਂਜੀ ਬਾਈ, ਬੱਕਰਾ ਛੱਡਦੇ ਆ, ਕ੍ਰੋਸਿੰਗ ਫੀਸ ਕੋਈ ਨਹੀਂ ਹੈਗੀ। ਜਿਹੜਾ ਭਾਈ ਆਉਂਦਾ ਆਪਦੀ ਮਰਜ਼ੀ ਨਾਲ ਇਹਨੂੰ ਦਾਣੇ ਕੁਛ ਮਰਜ਼ੀ ਦੇ ਜਾਵੇ, ਜਾਂ ਅਗਲਾ ਕਹਿ ਦਿੰਦਾ ਵੀ ਆਹ ਲਓ ਪੰਜ ਸੌ, ਆਹ ਲਓ ਹਜ਼ਾਰ, ਇਹਨੂੰ ਖੁਰਾਕ ਪਾ ਦਿਓ। ਆਹ ਚੀਜ਼ਾਂ ਕਦੇ ਫੀਸ ਮੰਗ ਕੇ ਮੂੰਹੋਂ ਲਈ ਹੋਵੇ ਤਾਂ ਆਪਾਂ ਦੇਣਦਾਰ ਬੈਠੇ ਹਾਂ।
ਫੀਸ ਨਹੀਂ ਕਦੇ ਲੈਣੀ, ਗਾਹਾਂ ਲੈਣੀ ਵੀ ਨਹੀਂ।
ਕਦੇ ਵੀ ਨਹੀਂ ਲੈਤੀ, ਗਾਹਾਂ ਵੀ ਨਹੀਂ ਲੈਂਦੇ ਹੈਗੇ। ਨਾ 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 ਨਾ, ਅਸੀਂ ਕਦੇ ਵੀ ਨਹੀਂ ਲੈਤੀ ਬਾਈ।
ਠੀਕ ਠੀਕ ਹੈ। ਤੇ ਜਿਵੇਂ ਆਪਾਂ ਬਾਈ ਨੇ ਪਹਿਲਾਂ ਕੁਲਦੀਪ ਬਾਈ ਦੱਸ ਕੇ ਗਿਆ, ਕਈ ਵਾਰੀ ਬਿਮਾਰ ਬੱਕਰੀਆਂ ਆ ਜਾਂਦੀਆਂ ਕਈ ਵਾਰੀ, ਉੱਦਾਂ ਦਾ ਕੇਸ ਹੋਇਆ ਕਦੇ ਤੁਹਾਡੇ ਨਾਲ?
ਹਾਂਜੀ, ਨਹੀਂ ਸਾਡੇ ਕੋਲ ਕੋਈ ਬਿਮਾਰ ਬੱਕਰੀ ਨਹੀਂ।
ਹਜੇ ਤੱਕ ਨਹੀਂ।
ਸਾਡਾ ਬੱਕਰਾ ਕਦੇ ਅੱਜ ਤੱਕ ਰੱਬ ਦੇ ਹੁਕਮ ਨਾਲ ਢਿੱਲਾ ਹੀ ਨਹੀਂ ਹੋਇਆ ਬੱਕਰੀਆਂ ਲਾ ਕੇ।
ਠੀਕ ਹੈ, ਠੀਕ ਹੈ।
ਨਾ ਨਾ, ਬਿਮਾਰ ਨਹੀਂ ਹੁੰਦਾ।
ਲੈ ਇਹਦੇ ਬਾਈ ਆਪਣੇ ਕੋਲ ਰਿਜ਼ਲਟ ਵੀ ਆਏ ਆ ਪੱਠਾ ਪੁੱਠਾਂ ਜਾਂ ਕੋਈ ਬੱਕਰੇ ਕੋਈ?
ਅੱਜ ਵੀਰੇ ਅਸੀਂ ਸੱਤ ਪੱਠਾਂ ਇਸੇ ਦੀਆਂ ਲੈ ਕੇ ਆਏ ਆ, ਸੱਤ ਪੱਠਾਂ।
ਠੀਕ ਹੈ, ਇਸੇ ਦੀਆਂ
ਲੋਕ ਇਹਨੂੰ ਕਹਿੰਦੇ ਸੀ ਜਦੋਂ ਇਹ ਨਾ ਬੱਚੇ ਹੀ ਸੀਗਾ, ਮਤਲਬ ਸੱਤਵਾਂ ਦੰਦ ਕੱਢਿਆ ਸੀ ਇਹਦਾ, ਉਦੋਂ ਹਾਈਟ ਵੀ ਇਹਦੀ ਥੋੜੀ ਛੋਟੀ ਸੀਗੀ, ਉਹ ਵੀ ਨਰਮ ਜਿਹਾ ਸੀਗਾ ਤੇ ਟੈਸਟੀਕਲਾਂ ਤੋਂ ਇਹਨੂੰ ਫਸਟ ਕੱਢਿਆ ਸੀਗਾ।
ਜਦੋਂ ਜਿੱਤਿਆ। ਹਾਂ ਠੀਕ ਹੈ, ਠੀਕ ਹੈ।
ਖੜਨੀ ਖੁੜਨੀ ਬੜੀ ਚੰਗੀ ਸੀ। ਉਦੋਂ ਲੋਕ ਕਹਿੰਦੇ ਸੀ ਵੀ ਕਿਉਂ ਕੱਢਤਾ।
ਹਾਂ
ਅੱਜ ਇਹਦਾ ਅਸੀਂ ਦੋ ਹਜ਼ਾਰ ਪੱਚੀ ਸ਼ੁਰੂ ਹੋ ਗਿਆ ਨਾ, ਦੋ ਸਾਲਾਂ ਬਾਅਦ ਇਹਦਾ ਰਿਜ਼ਲਟ ਲੈ ਕੇ ਆਏ ਆ, ਇੱਥੇ ਲੈ ਕੇ ਆਏ ਆ।
ਹੂੰ ਇੱਥੇ।
ਪੱਠਾਂ ਅਸੀਂ ਖੀਰੀਆਂ ਗੱਭਣਾ ਕਰਾ ਲੈਂਦੇ ਆ, ਦੋ ਦੰਦਾਂ ਤੇ ਸਵਾ ਲੈਂਦੇ ਆ। ਕੱਦ ਤਾਂ ਹੁੰਦੇ ਨੇ ਸਾਡੇ ਮੀਡੀਅਮ ਹੀ, ਪਰ ਚਾਲੀ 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 ਨੂੰ ਚਪੇੜ ਮਾਰਦੀਆਂ ਨੇ।
ਠੀਕ ਹੈ, ਠੀਕ ਹੈ।
ਥੱਲੋਂ ਤੁਸੀਂ ਉਹਨਾਂ ਦੇ ਲੇਵੇ ਦੇਖ ਲਓ, ਮੈਨੂੰ ਆਰਡਰ ਤੋਂ ਪਤਾ ਲੱਗ ਜਾਊਗਾ ਉਹ ਇਹਦੀਆਂ ਨੇਗੀਆਂ ਜੀ।
ਲੈ ਫਿਰ ਦਿਖਾਓ, ਆਪਾਂ ਆਪਾਂ ਚੈਂਪੀਅਨ ਦਾ ਦਿਖਾਤਾ, ਹੁਣ ਇਹਦਾ ਰਿਜ਼ਲਟ ਦਿਖਾਈਏ ਆਪਾਂ। ਅਸਲ ਚੈਂਪੀਅਨ ਉਹੀ ਹੁੰਦਾ ਜਿਹਦਾ ਰਿਜ਼ਲਟ ਆਵੇ ਹਨਾ।
ਬਿਲਕੁਲ ਬਿਲਕੁਲ।
ਸਹੀ ਹੈ।
ਕੋਈ ਫੜ ਕੇ ਲਿਆਓ
ਲੈ ਵੀ ਨੇੜੇ ਆ ਜਾ ਕੈਮਰੇ ਵਾਲਿਆ, ਮਾੜਾ ਜਾ
ਮੱਥੇ ਫੁੱਲੀ ਨਾ, ਬਸ ਉਹ ਡੱਬੀ ਫੜ, ਮੱਥੇ ਫੁੱਲੀ ਡੱਬੀ। ਹਾਂ ਡੱਬੀ ਫੜ ਲੈ, ਆ ਲੈ ਵੀਰੇ, ਇਹਨੂੰ ਪਰਾਂ
ਨੇੜੇ ਆ ਜਾ ਬਾਈ, ਨੇੜੇ ਆ ਜਾ, ਕੋਲੋਂ ਦਿਖਾ ਦੇ ਜਮਾ ਕੈਮਰਾ ਲਾ ਕੇ, ਕੈਮਰਾ ਲਾ ਲਾ ਥੱਲੇ, ਲੈ ਦਿਖਾ ਬਾਈ।
ਇਹ ਲੈ ਵੀਰੇ। ਇਹ
ਲੈ ਦੇਖੋ ਬਾਈ, ਇਹਨੂੰ ਕਹਿੰਦੇ ਆ ਚੀਜ਼, ਇਹ ਹੁੰਦਾ ਚੈਂਪੀਅਨ ਬਲੱਡ ਲੈਣਾ।
ਇਹ ਚੈਂਪੀਅਨ ਬਲੱਡ ਹੈ ਜੀ ਇਹ।
ਇਹ ਇਹ ਹੁੰਦੀ ਆ।
ਤੁਹਾਨੂੰ ਇੱਕ ਨਹੀਂ ਦੋ ਤਿੰਨ ਦਿਖਾਵਾਂਗੇ। ਪਿਛਲੀ ਤੇ ਵੀ ਮਾਰੀ ਵੀਰੇ ਮਾੜੀ ਜੀ।
ਇਹ ਤੇ ਹੀ ਮਾਰ ਬਾਈ, ਦੇਖ ਓਏ, ਦੇਖ ਮਾਰ ਕੈਮਰਾ ਬਾਈ।
ਆਹ ਦੇਖੋ,
ਇਹ ਹੁੰਦਾ ਬਾਈ ਬਲੱਡ। ਇਹ ਬਾਈ ਪੱਠਾਂ ਇਹਦੀਆਂ ਆਪਣੇ ਦੀਆਂ ਹੈ।
ਇਹ ਆਪਣੇ ਬਾਈ ਦੋ ਸਾਲਾਂ ਬਾਅਦ ਨਾ ਮੈਂ ਬਾਈ ਪੰਮੇ ਨੂੰ ਵੀ ਇੱਕ ਵਾਰ ਕਿਹਾ ਸੀਗਾ ਵੀ ਬਾਈ ਹਲੇ ਅਸੀਂ ਤਿਆਰ ਹੋਈ ਜਾਂਦੇ ਆ, ਜਦ ਆਵਾਂਗੇ ਤਾਂ ਦੱਸਾਂਗੇ।
ਠੀਕ ਹੈ,
ਅੱਜ ਅਸੀਂ ਆਏ ਆ ਇਹਦੀਆਂ ਪੱਠਾਂ ਲੈ ਕੇ, ਸਾਨੂੰ ਮੌਕਾ, ਹਾਂ ਸਾਨੂੰ ਮੌਕਾ ਮਿਲਿਆ ਅੱਜ ਤੇ ਅਸੀਂ ਦਿਖਾਉਣ ਆਏ ਆਂਗੇ।
ਠੀਕ ਹੈ। ਯਾਨੀ ਕਿ ਵੀ ਯਾਨੀ ਕਿ ਮੈਂ ਜੇ ਇੱਕ ਗੱਲ ਦੇਖਾਂ ਵੀ ਇਹ ਉਹ ਚੀਜ਼ਾਂ ਦੇ ਚਪੇੜਾਂ ਮਾਰਦੀਆਂ ਜਿਹੜੇ ਲੋਕ ਕੱਦਾਂ ਤੇ ਕੰਨਾਂ ਮਗਰ ਪੈਂਦੇ ਆ।
ਹਾਂ, ਅਸੀਂ ਕੱਦ ਦਾ ਵੀਰੇ ਇਹ ਵੀ ਕਰਨਗੀਆਂ।
ਹਾਂ,
ਲੋਕ ਕਰਾਉਂਦੇ ਨੇ ਚਾਰ ਚਾਰ ਦੰਦਾਂ ਦੇ ਕ੍ਰੋਸ, ਅਸੀਂ ਖੀਰੀਆਂ ਕਰਾ ਕੇ ਦੁੱਗੀਆਂ ਸਵਾ ਲੈਂਦੇ ਆ। ਮਤਲਬ ਨੌਵੇਂ ਦਸਵੇਂ ਮਹੀਨੇ ਚ ਪੱਠ ਬੋਲ ਪੈਂਦੀ ਆ, ਅਸੀਂ ਲਵਾ ਲੈਂਦੇ ਆ, ਗਾਹਾਂ ਸੂ ਪੈਂਦੀਆਂ ਨੇ।
ਠੀਕ ਹੈ, ਠੀਕ ਹੈ। ਲੈ ਹਾਂ,
ਫੇਰ ਵੀ ਤੁਸੀਂ ਐ ਦੇਖ ਲਓ, ਛੋਟੀਆਂ ਉਮਰ ਦੇ ਲਵਾਉਣ ਦੇ ਬਾਵਜੂਦ ਵੀ ਇਹਨਾਂ ਦੇ ਆਰਡਰ ਦੇਖ ਲਓ।
ਆਰਡਰ ਦੇਖ ਲਓ ਖੀਰੀਆਂ ਦੇ ਹਨਾ।
ਹਾਂ ਬੜਾ, ਹਾਂਜੀ ਹਾਂ, ਇਹ ਸਾਰਾ ਵੀਰੇ ਚੈਂਪੀਅਨ ਦਾ ਬਲੱਡ ਹੈ।
ਆਹੀ ਆਹੀ ਇਹ ਆ ਬਾਈ ਚੈਂਪੀਅਨ ਬਲੱਡ ਲਾਈਨ, ਅਸਲੀ ਬਲੱਡ ਲਾਈਨ ਜਿਹਨੂੰ ਕਹਿੰਦੇ ਆ ਚੈਂਪੀਅਨ। ਅਸਲ ਚੈਂਪੀਅਨ ਉਹ ਹੁੰਦਾ ਜਿਹੜਾ ਆਪਦੇ ਬੱਚਿਆਂ ਨੂੰ ਪਾਲ ਸਕੇ। ਜਿਹੜੇ ਨੇ ਬੱਚੇ ਨਾ ਪਾਲੇ, ਉਹ ਜਿਹੇ ਚੈਂਪੀਅਨ ਤੋਂ ਆਪਾਂ ਕਰਾਉਣਾ ਵੀ ਕੀ ਆ। ਹਾਂ, ਦੇਖੋ ਬਾਈ ਭਲੂਣ ਪੱਠ, ਜਮਾ ਭਲੂਣ ਪੱਠ ਹੈ।
ਆ ਜਮਾ ਦੋ ਦੰਦ ਪੱਠ ਹੈ, ਹੁਣ ਦੋ ਦੰਦ ਹੋਈ। ਆਇਆ ਦੰਦ ਦਾ ਦਿਖਾਈ।
ਆਹ ਦੰਦ ਵੀ ਦਿਖਾ ਦੇ ਬਾਈ ਓਏ, ਦੋ ਦੰਦ ਹੈ, ਦੋ ਦੰਦ ਸੂਪ ਹੀ ਪੱਠ। ਦੇਖ ਲਓ, ਇਹ ਹੁੰਦਾ ਅਸਲੀ ਬਲੱਡ। ਆਪਾਂ ਕੱਦਾਂ ਦੇ, ਜੇ ਮੈਂ ਇੱਕ ਗੱਲ, ਮੈਂ ਪਹਿਲਾਂ ਹੀ ਵੀਡੀਓ ਬਣਾਉਣਾ ਹੁੰਦਾ, ਆਪਾਂ ਪੈ ਗਏ ਕੱਦਾਂ ਮਗਰ, ਆਪਾਂ ਪੈ ਗਏ ਕੰਨਾਂ ਮਗਰ। ਮੇਰੇ ਕੋਲ ਚਾਲੀ ਇੰਚ ਦੀ ਬੱਕਰੀ ਹੋਣੀ ਚਾਹੀਦੀ ਹੈ, ਮੇਰੇ ਕੋਲ ਪੰਤਾਲੀ ਇੰਚ ਦਾ ਬੱਕਰਾ ਹੋਣਾ ਚਾਹੀਦਾ।
ਇਹਨਾਂ ਨੇ ਬੱਚਾ ਹੀ ਨਾ ਰਿਆਇਆ।
ਜਿਹੜੇ ਆਦਾ ਬੱਚਾ ਨਾ ਰਜਾਇਆ, ਬੱਚਾ ਆਪਾਂ ਨੂੰ ਚੁੰਗਣੀਆਂ ਤੇ ਪਾਲਣਾ ਪੈ ਗਿਆ, ਉਹੋ ਜਿਹੇ ਬਲੱਡ ਲਾਈਨ ਤੋਂ, ਉਹੋ ਜਿਹੇ ਆਪਾਂ ਬੱਕਰਿਆਂ ਤੋਂ, ਉਹੋ ਜਿਹੀਆਂ ਬੱਕਰੀਆਂ ਤੋਂ ਕਰਾਉਣਾ।
ਇਹ ਕੱਦ।